ਸਤਿ ਸ੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome ਆ। ਬਾਈ ਕੋਲ ਬਹੁਤ ਟੌਪ ਕਲਾਸ ਦੀਆਂ ਝੋਟੀਆਂ ਵੱਡੀਆਂ ਮਈਆਂ ਆਈਆਂ ਆ। ਇਹ ਗਾਈ ਆਈ ਆ ਬਹੁਤ ਸੋਹਣੀ ਤਾਜੀ ਸੂਈ ਤੇ ਵਧੀਆ, ਤੇ ਦੋ ਨੀਲੀ ਦੇ ਬ੍ਰਾਂਡ ਵਿਖਾਉਨੇ ਆ। ਦੋ ਝੋਟੀਆਂ ਕੁਆਲਿਟੀ ਵਾਲੀਆਂ ਵੀ ਪੂਰੀਆਂ ਬੈਸਟ ਜਿਹਨੂੰ ਕਿਹਾ ਜਾਂਦਾ ਆ, ਉਹ ਝੋਟੀਆਂ ਬਾਈ ਕੋਲ ਅੱਜ ਆਈਆਂ ਨੀਲੀ ਦੀਆਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਠੀਕ ਠਾਕ ਜੀ?
ਹਾਂ, ਵਧੀਆ, ਠੀਕ ਠਾਕ ਵੀਰ ਜੀ।
ਹਾਂਜੀ।
ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ।
ਜਿਹੜੇ ਵੀਰ ਜੀ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ, ਸਾਰਿਆਂ ਦਾ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ ਬਾਈ।
ਤੇ ਜਾਨਵਰ ਵੀਰ ਜੀ ਅੱਜ ਟੌਪ ਦੇ ਸਾਰੇ।
ਠੀਕ ਜੀ।
ਐ ਇੱਕ ਵਾਰ ਵੇਖ ਕੇ ਕਈ ਦੇ ਵੀਰ ਭਰਾ ਵੀਰ ਜੀ ਚਲੋ 5-6 ਜਾਨਵਰ ਆ।
ਹਾਂਜੀ ਹਾਂਜੀ।
ਤੇ ਪਰ ਇੱਕ ਵਾਰ ਰੂਹ ਖੁਸ਼ ਹੋਊਗੀ ਕਿ ਜਿੰਨੇ ਵੀਰ ਭਰਾ ਵੀਡੀਓ ਵੇਖਦੇ ਨਾ ਆਪਣੀ, ਟੌਪ ਦੇ ਸਾਰੇ, ਕੱਲੀ ਕੱਲੀ ਮੈਂਹ ਕੁਆਲਿਟੀ ਦੀ।
ਠੀਕ ਠੀਕ ਹੈ ਜੀ। ਠੀਕ ਹੈ।
ਸਿਰੇ ਦੀਆਂ ਮਈਆਂ ਆ ਜਿਹੜੀਆਂ ਚੈਂਪੀਅਨ ਵੱਡੀਆਂ ਕੁਆਲਿਟੀ ਦੀਆਂ ਮਈਆਂ ਹੀਰੇ।
ਹਾਂਜੀ। ਹਾਂਜੀ। ਠੀਕ ਜੀ।
ਕੱਲੀ ਕੱਲੀ ਮੈਂਹ ਬਾਰੇ ਦੱਸਦੇ ਆ। ਝੋਟੀ ਵੀਰ ਦੂਜਾ ਸੂਆ ਸੂਈ ਆ, ਪੰਜਾਂ ਕੁ ਦਿਨਾਂ ਦੀ ਸੂਆ ਆ ਇਹ ਸਾਰਾ ਹੀ।
ਠੀਕ ਜੀ। ਹਾਂਜੀ। ਠੀਕ ਜੀ। ਬੱਚਾ ਕੀ ਮਗਰ?
ਬੱਚਾ ਕੱਟਾ ਦੇ ਮਗਰ।
ਕਟਾ ਆ ਗਿਆ। ਠੀਕ ਹੈ, ਖੋਲੋ ਜੀ।
ਪਰ ਇੱਕ ਚੀਜ਼ ਆ ਕੇ ਕੁਆਲਿਟੀ ਹੈ ਨੀਲੀ ਰਾਵੀ ਜਿਹਨੂੰ ਝੋਟੀ ਕਹਿੰਦੇ ਆ, ਅਸਲ ਚੀਜ਼
ਠੀਕ ਜੀ। ਠੀਕ ਜੀ।
ਪੂਰੀ। ਜੇ ਬਿਊਟੀ ਵੱਲੋਂ ਲਾਈਏ ਤੇ ਪੂਰੀ ਫੁੱਲ ਕੁਆਲਿਟੀ ਆ, ਤੇ ਜੇ ਦੁੱਧ ਵੱਲੋਂ ਲਾਈਏ ਤੇ ਮੈਂ ਨਾ ਵੀ ਹੱਦਾਂ ਹੀ ਟੱਪੀ ਆ ਗਏ, ਸਾਰੇ ਬੰਨਿਆਂ ਹੀ ਸਿਰਾ,
ਹਾਂਜੀ। ਠੀਕ ਜੀ। ਚੱਲੇ। ਠੀਕ ਜੀ। ਇਹ ਸਾਰੇ ਬੰਨੇ ਬ੍ਰਾਂਡ ਝੋਟੀ ਜਾ ਗਈ ਨੀਲੀ ਰਾਵੀ ਦੀ, ਬੈਸਟ ਝੋਟੀ ਜਿਹਨੂੰ ਕਿਹਾ ਜਾਂਦਾ।
ਜਿਹਨੂੰ ਕਹਿੰਦੇ ਵੀ ਚੈਂਪੀਅਨ ਝੋਟੀ ਆਲੇ ਦੁਆਲੇ ਸਿਰਾ
ਆਈ ਵੀ ਫੇਰ ਵੀਰ ਜੀ ਇਧਰੋਂ ਪੱਟੀ ਏਰੀਆ ਚੋਂ, ਬਾਰਡਰ ਏਰੀਆ ਚੋਂ ਆ।
ਪੱਟੀ ਬਾਡੀ ਏਰੀਆ। ਠੀਕ ਹੈ।
ਪੂਰੀ। ਵੀਰ ਮੈਂ ਨਾ ਚੈਂਪੀਅਨ ਮੈਂ ਵੀਰ ਭਰਾ ਸਾਡਾ ਪੂਰਾ ਮਾਣ ਕੀਤਾ ਪਿਆਰ ਨਾਲ ਵੀਰ ਮੈਂ ਦਿੱਤੀ ਉਹਨਾਂ ਵੀਰ ਹੋਣਾ।
ਠੀਕ ਹੈ। ਹਾਂਜੀ।
ਤੇ ਇਹ ਜੇ ਇਹਦੀ ਮਾਂ ਦਾ ਰਿਕਾਰਡ ਸਭ ਕੁਝ ਪੱਕੇ ਪ੍ਰੂਫ, ਜਿਹੜੀ ਗੱਲ ਮਹੀਂ ਤੋਕੜੀ ਮਾਂ ਇਹਦੀ ਉਹਨਾਂ ਵੇਚੀ ਆ, ਜਿਹੜੀ ਗੱਲ ਆ ਪੂਰੇ ਰਿਕਾਰਡ ਵਾਲੀ ਮਹੀਂ ਦੀ ਕੱਟੀ।
ਹਾਂਜੀ। ਠੀਕ ਜੀ। ਹਾਂਜੀ ਹਾਂਜੀ। ਖਿਲਾਰੋ ਵੀਰ ਜੀ। ਵੇਖੋ ਜੀ, ਪੂਰੀ ਬ੍ਰਾਂਡ ਤੇ ਲੇਵੇ ਦੀ ਕੁਆਲਿਟੀ ਕਰੋ ਚੈੱਕ, ਆਲੇ ਦੁਆਲੇ ਸਾਰੀ ਮਹੀਂ ਦੀ।
ਚੰਗੀ ਮਹੀਂ ਆ ਵੀਰ, ਅਸਲੀ ਚੀਜ਼ ਆ ਨਸਲ। ਤੇ ਕਿੱਥੇ ਕਿੱਥੇ ਥਣ ਲੱਗਾ ਝੋਟੀ ਨੂੰ।
ਹਾਂਜੀ। ਖਿਲਾਰ ਖਿਲਾਰ ਲਓ, ਖਿਲਾਰ ਲਓ।
ਕੋਈ ਗੱਲ ਚਲੋ ਵਿਖਾ ਦੇ।
ਚਲ ਕੋਈ ਗੱਲ ਨੀ, ਡਰਦੀ। ਠੀਕ ਹੈ। ਲੈ ਲੈ, ਹੌਲੀ ਹੌਲੀ ਹੌਲੀ।
ਸਾਰੀ ਝੋਟੀ ਵੀਰ ਸਿਰਾ ਆ ਗਏ, ਆਲਾ ਦੁਆਲਾ ਹੀ
ਹਾਂਜੀ, ਪੂਰੀ ਬੈਸਟ ਝੋਟੀ ਦਾ ਵੇਖੋ ਲੇਵੇ ਦੀ ਕੁਆਲਿਟੀ ਦੀ ਹਰ ਪੱਖੋਂ, ਜਿਹਨੂੰ ਬੰਬ ਝੋਟੀ ਕਿਹਾ ਜਾਂਦਾ,
ਜਿਹਨੂੰ ਕਹਿੰਦੇ ਆ ਇੱਕ ਕੁਆਲਿਟੀ, ਕੁਆਲਿਟੀ ਦੀ ਝੋਟੀ ਪੂਰੀ ਬ੍ਰਾਂਡ ਨਸਲ।
ਪੂਰੀ ਬੈਸਟ ਝੋਟੀ ਕਿਹਾ ਜਾਂਦਾ। ਹਾਂਜੀ।
ਜੇ ਨਸਲ ਪੱਖੋਂ ਲਾਈਏ ਤੇ ਸਾਰੇ ਬੰਨਿਓ ਹੀ ਜਿਹਨੂੰ ਅਸਲ ਕਹਿੰਦੇ ਨੀਲੀ ਰਾਵੀ ਵੀਰ ਚੀਜ਼ ਕੁਆਲਿਟੀ ਦੀ।
ਠੀਕ ਜੀ।
ਲੇਵੇ ਦੀ ਬਣਤਰ, ਸਾਰੀਆਂ ਚੀਜ਼ਾਂ ਪੂਰੀਆਂ। ਇਹ ਤੇ ਵੀਰ ਆਮ ਬੰਦੇ ਵਾਸਤੇ ਜਿਹੜਾ ਤੇ ਪਰਖੀ ਬੰਦਾ ਨਾ, ਜਿਹੜਾ ਬਰੀਡਿੰਗ ਲਾਈਨ ਦੇ ਵਿੱਚ ਕੰਮ ਡਏ ਵੀਰ ਭਰਾ ਕਰਨ, ਇਹ ਉਹ ਬੰਦਾ ਮੈਂਹ ਨੂੰ ਹੱਥ ਪਾਊਗਾ।
ਹਾਂਜੀ ਹਾਂਜੀ
ਵੀ ਝੋਟੀ ਹੈ ਜਿਹਨੂੰ ਕਹਿੰਦੇ ਅਸਲ ਚੀਜ਼, ਤੇ ਘਰ ਵੀ ਰੱਖੇ ਇਹ ਚਾਰ ਪੰਜ ਸੂਏ ਚੋਣ ਵਾਲੀ, ਘਰ 'ਚ ਸ਼ਿੰਗਾਰ ਆ, ਘਰ 'ਚ ਰੱਖਣ ਲਾਇਕ ਕੇ ਨਿਸ਼ਾਨਾ ਵੀ ਦੁੱਧ ਦੇ ਵੀਰ ਕਿਤੇ ਰਹਿ ਗਿਆ, ਜਿਹਨੂੰ ਕਹਿੰਦੇ ਵੀ ਜਿਹਨੇ ਸ਼ੌਂਕ ਤੌਰ ਤੇ ਇੱਕ ਅੱਧੀ ਮੈਂਹ ਰੱਖਣੀ ਆ, ਵੀ ਘਰ ਕੋਈ ਪਾ ਲੱਗੇ ਵੀ ਸ਼ਿੰਗਾਰ ਜਿੱਦਾਂ ਮੰਨ ਲਓ ਵਧੀਆ।
ਬਿਲਕੁਲ ਸਹੀ ਗੱਲ। ਠੀਕ ਜੀ। ਬਿਲਕੁਲ ਬਿਲਕੁਲ ਸਹੀ ਗੱਲ ਬਾਈ ਜੀ, ਵਧੀਆ ਜਿਹਨੂੰ ਕਹਿੰਦੇ ਆ ਬੈਸਟ ਝੋਟੀ ਆਖੀ ਜਾਂਦੇ ਆ। ਹਾਂਜੀ ਹਾਂਜੀ
ਹੁਣ ਘੋੜੀ ਵੀਰ ਜੋ ਰੱਖਦੇ ਕਈ ਸ਼ੌਂਕੀ ਬੰਦੇ ਵੀਰ, ਤੇ ਵਧੀਆ ਚੀਜ਼ ਆ ਕਿ ਜਿਹਨੂੰ ਕਹਿੰਦੇ ਆ ਕੁਆਲਿਟੀ।
ਹਾਂਜੀ ਹਾਂਜੀ ਠੀਕ ਜੀ। ਵੇਖੋ ਜੀ, ਸਾਰੇ ਬੰਨੇ ਨਿਸ਼ਾਨੀਆਂ ਹੈਗੀਆਂ।
ਪਰ ਵੀਰ ਸਿਰੇ ਸਿਰੇ ਦੀ ਨੀਲੀ ਰਾਵੀ ਦੀ ਮੈਂਹ ਵੇਚੀ ਹੈ ਝੋਟੀ ਚੰਗੀ ਚੰਗੀ, ਪਰ ਜੇ ਲੇਵੇ ਵਾਲੀ ਬਣਤਰ ਲਾਈ ਤੇ ਬਹੁਤੀ ਜ਼ਿਆਦਾ ਚੰਗੀ।
ਹਾਂਜੀ ਦੱਸੋ। ਹਾਂਜੀ,
ਤੇ ਫੋਨ ਤੇ ਵੀਰ ਜੀ ਇਹਦਾ ਮੁੱਲ ਹੋ ਜਾਊਗਾ ਜਿਹੜਾ ਕੋਈ ਵੀਰ ਭਰਾ ਮੰਗੂਗਾ ਤੇ ਫੋਨ ਤੇ ਕਰਾਂਗੇ।
ਫੋਨ ਤੇ। ਠੀਕ ਹੈ ਵੀਰ ਜੀ, ਓਕੇ ਬਾਈ ਜੀ, ਠੀਕ ਹੈ। ਹਾਂਜੀ, ਅੱਗੇ ਵੀ ਨੀਲੀ ਦਾ ਲਓ
ਇਹ ਵੀ ਨੀਲੀ ਰਾਵੀ ਆ ਗਈ ਵੀਰ ਜੀ।
ਗਾੜੀ ਵੀਰ ਝੋਟੀ ਹੈਗੀ ਫੇਰ ਨੀਲੀ ਦੀ ਆ,
ਜੀ, ਨੀਲੀ ਦੀ।
ਪੂਰੀ ਵੀਰ ਚੰਗੀ ਝੋਟੀ ਆ।
ਹਾਂਜੀ,
ਤੇ ਦੂਜਾ ਸੂਆ ਵੀ ਸੂਈ, ਇਹਦੇ ਮਗਰ ਕੱਟੀ ਜੇ, ਕੱਟੀ ਜੇ ਮਗਰ।
ਕੱਟੀ ਮਗਰ। ਠੀਕ ਹੈ।
ਵੱਖੋ ਵੱਖ ਵੀਰ ਜੀ ਬਲੱਡ ਲਾਈਨ ਹੁੰਦੀ ਜਿਹੜੀ ਗੱਲ ਆ, ਤੇ ਵੱਖੋ ਵੱਖ ਆਪੋ ਆਪਣੀ ਝੋਟੀਆਂ ਦੀ ਬਣਤਰ ਆ।
ਹਾਂਜੀ ਹਾਂਜੀ ਬਣਤਰ ਹੈ, ਠੀਕ ਜੀ।
ਤੇ ਜਿਹੜਾ ਝੋਟੀ ਕੋ ਅੱਜ ਚੌਥਾ ਕੁ ਦਿਨ ਆ, ਬੌਲਾ ਹੋਊਗਾ 10 ਕਿਲੋ ਵਧੀਆ,
ਹਾਂਜੀ, ਠੀਕ ਜੀ। 10 ਕਿਲੋ ਬੋਲੀ ਹੈਗੀ ਆ, ਬਹੁਤ ਸਾਫ਼ ਝੋਟੀ ਜਿਹਨੂੰ ਕਹਿੰਦੇ ਆ, ਬੈਸਟ ਝੋਟੀ ਆਖਿਆ ਜਾਂਦਾ।
10 ਕਿਲੋ ਵੀਰ ਜੀ ਬੌਲਾ ਝੋਟੀ ਕੋ ਜਿਹੜੀ ਗੱਲ ਹੈ, ਪਰ ਦੁੱਧ ਵਾਲੀ ਝੋਟੀ ਚੰਗੀ,
ਠੀਕ
ਸਿੰਘ ਵੇਖੋ ਕੀ ਲਗਾ, ਐ ਕੋਕੇ ਲੱਗੇ ਹਿਸਾਬ ਨਾਲ ਕੇ।
ਠੀਕ ਜੀ।
ਬਹੁਤ ਜ਼ਿਆਦਾ ਸਿੰਗ ਚੰਗਾ ਲੱਗਾ ਤੇ ਟੇਢੇ ਕੱਟ ਦੀ ਝੋਟੀ ਆ, ਟੇਢੇ ਕੱਟ ਵਾਲੀ ਝੋਟੀ ਤੇ ਦੁੱਧ ਵਾਲੀ
ਟੇਢੇ ਕੱਟ ਵਾਲੀ ਝੋਟੀ ਆ ਗਈ ਆ ਤੇ ਚੱਡਾ ਤੇ ਲੇਵੇ ਦੀ ਕਰੋ ਤੇ ਮਸਤੀ ਵਾਲੀ ਝੋਟੀ ਪੂਰੀ ਬੰਬ।
ਪੂਰੀ ਝੋਟੀ ਵੀਰ ਜੀ ਚੰਗੀ ਆ ਤੇ ਸਾਫ ਸੁਥਰੀ ਆ।
ਹਾਂਜੀ ਹਾਂਜੀ
ਤੇ ਮੁੱਲ ਕਰਾਉਣ ਨੂੰ ਵੀਰ ਝੋਟੀ ਦਾ ਭਾਵੇਂ ਜੋ ਮਰਜ਼ੀ ਕਰੀਏ, ਮੁੱਲ ਕਰੀਏ ਭਾਵੇਂ ਝੋਟੀ ਦਾ 1.35 ਜੋ ਮਰਜ਼ੀ, ਹਾਂ ਨਾ ਹੀ 1.28 ਦੀ ਝੋਟੀ ਦੇਣੀ ਆ,
ਹਾਂਜੀ। ਆਏ ਬੱਚਾ ਵੀ ਲੋ 1.28 ਦੀ।
ਹਾਂਜੀ,
1.28 ਦੀ। ਪਰ ਚੀਜ਼ ਆ ਇੱਕ ਨਿਸ਼ਾਨਾ, ਚਾਰ ਪੰਜ ਸੂਏ ਚੋਣ ਵਾਲੀ ਆ।
ਦੱਸੋ ਬਾਈ ਕੀ ਮਾਣ ਕਰੋਗੇ ਬਾਈ, ਦੱਸੋ?
ਸਵਾ ਦੀ ਵੀਰ ਜੀ।
ਹਾਂ ਨਾ ਸਵਾ
ਹਾਂ ਨਾ ਸਵਾ ਦੀ।
ਸਵਾ ਦੀ। ਠੀਕ ਹੈ, ਓਕੇ ਜੀ। ਲਓ ਜੀ, ਸਵਾ ਦੀ ਹਾਂ ਨਾ।
ਬਹੁਤ ਚੰਗੀ ਝੋਟੀ ਹੈ, ਸਾਫ ਸੁਥਰੀ।
ਓਕੇ ਬਾਈ ਜੀ।
ਅੱਗੇ
ਐ ਮੈਂ ਨਾ ਵੀਰ ਹਾਵੀ, ਮੈਂ ਵੀਰ ਖਲੋਣੀਆਂ ਬਹਿਣੀਆਂ ਮੈਂਹ ਦੀਆਂ, ਇਹਦਾ ਤਾਂ ਮੁੱਲ ਹੀ ਕੋਈ ਨਹੀਂ ਆ।
ਠੀਕ ਠੀਕ।
ਜਾਫਰਾਬਾਦੀ ਆ ਗਈ ਆ।
ਲਓ ਜੀ, ਧਿਆਨ ਨਾਲ ਜੀ।
ਗਾੜੀ ਵੀਰ ਮੈਂ ਇੱਕ ਵਿਖਾਉਣੀ ਆ, ਉਹਨਾਂ ਘਰੋਂ ਪਿਛਲੀ ਵਾਰ ਵੀ ਮੈਂ ਲਿਆ ਕੇ ਵੇਚੀ ਸੀ, ਤੇ ਮਹੀਂ ਯਾਰ ਤੀਜੇ ਸੂਏ ਮਹੀਂ ਸੂਈ ਆ, ਤੀਜਾ ਸੂਆ, ਤੇ ਪਰ ਮੈਂ ਨੇ ਅਜੇ ਜੇਰ ਪਾਉਣੀ ਆ ਜਿਹੜੀ ਗੱਲ ਆ, ਤਾਜੀ ਸੂਈ।
ਹਾਂਜੀ ਹਾਂਜੀ। ਤੀਜਾ। ਠੀਕ ਜੀ। ਅਜੇ ਜੇਰ ਬਣੇ, ਤਾਜੀ ਸੂਈ ਅਜੇ ਤੇ ਪਰ ਵੇਖੋ ਜਿਹਨੂੰ ਕਿਹਾ ਜਾਂਦਾ ਵੀ ਪਤੀਲੇ ਵੱਡੇ ਗਾਗਰਾਂ ਮੁੱਧੀਆਂ ਮਾਰੀਆਂ ਉਹਨੂੰ ਕੱਖ।
ਪਰ ਮੈਂ ਕੋਈ ਆਪ ਵੀਰ ਭਰਾ ਕੋਈ ਆਪਣਾ ਅੰਦਾਜ਼ਾ ਇਹਦੇ ਬਾਰੇ ਅਸੀਂ ਕੁਛ ਨਹੀਂ ਕਹਿ ਸਕਦੇ, ਆਪ ਅੰਦਾਜ਼ਾ ਲਾ ਲੇ ਮੈਂ ਕਿੰਨਾ ਦੁੱਧ ਦਊਗੀ।
ਬਿਲਕੁਲ ਸਹੀ ਗੱਲ ਜੀ।
ਇਹਨੂੰ ਕਿਹੜਾ ਵੀਰ ਜੀ ਟਾਈਮ ਲੱਗਾ, ਤੁਹਾਡੇ ਸਾਹਮਣੇ ਜੇਰ ਸੁੱਟਣ ਵਾਲੀ ਹੈ ਵੇਖੋ।
ਜੇ ਇਹ ਸੁੱਟਣ ਵਾਲੀ ਤੇ ਇਹਨੂੰ ਸਹੀ ਗੱਲ ਪਾਈ ਜੀ ਵੀ ਇਹਨੂੰ ਆਖਿਆ ਨਸਲਾਂ ਦਾ ਮੁੱਲ ਆ ਤੇ
ਤੇ ਕਿੱਥੇ ਕਿੱਥੇ ਮਹੀਂ ਦਾ ਪੁੱਠਾ ਲੱਗਾ, ਕਿੱਥੇ ਕਿੱਥੇ ਮੈਂਹ ਦਾ ਪੁੱਠਾ ਲੱਗਾ, ਤੇ ਪਰ ਇੱਕ ਨਿਸ਼ਾਨਾ ਮਹੀਂ ਆ ਕਿ
ਨਸਲਾਂ ਦਾ ਕੇ ਵੇਖੋ।
ਬਈ ਨਸਲੀ ਨਸਲੀ ਚੀਜ਼ ਨੇ ਆਪੇ ਬਾਨਾ ਬਾਨਾ ਦੇ।
ਜਿਹਨੂੰ ਕਹਿੰਦੇ।
ਹਾਂਜੀ,
ਵੇਖੋ ਜੀ ਕੁਆਲਿਟੀ, ਕੁਆਲਿਟੀ, ਕੁਆਲਿਟੀ ਹੁੰਦੀ ਹੈ।
ਤੇ ਪੂਰੀ ਰਾਜੀ ਮਹੀਂ ਦਾ ਵਜਨ ਕਿੱਡਾ ਮੈਂਹ ਦਾ ਤੇ ਵੱਡੀ ਮਹੀਂ।
ਦੁੱਧ ਵਾਲੇ ਡੰਗਰ ਦੀ ਦੂਰੋਂ ਪਛਾਣ ਆ ਜਾਂਦੀ ਹੈ ਵੀ।
ਬਿਲਕੁਲ ਸਹੀ। ਲੈ ਆਓ ਵੀਰ ਜੀ, ਲੈ ਆਓ। ਇਹ ਸਿੰਗਲੀਆਂ ਮਈਆਂ ਦੁੱਧ ਕੱਢਦੀਆਂ ਬੜਾ।
ਪੂਰੀ ਮੈਂ ਨਾ ਵੀਰ ਮਹੀਂ ਆਲੇ ਦੁਆਲਿਓਂ ਗਰੰਟੀ ਵਾਲੀ ਮਹੀਂ ਆ ਕਿ ਟੌਪ ਆ ਸਾਰੀ।
ਠੀਕ। ਉਹਨਾਂ ਸਾਰੀਆਂ ਮੱਝਾਂ ਇਹੋ ਜਿਹੀਆਂ ਬਾਈ ਜੀ, ਵੱਡੀਆਂ ਹੀ।
ਵੱਡੀ ਤੋਂ ਵੱਡੀ ਵੀਰ, ਪਹਿਲੇ ਸੂਏ ਉਹਨਾਂ ਕੋਲ ਮਹੀਂ ਲਿਆ ਕੇ ਵੇਚੀ ਇੱਕ, ਜਿਹੜੀ ਗੱਲ ਆ, ਮਹੀਂ ਬੰਦਿਆਂ ਨੂੰ ਦਿੱਤੀ, 18 ਕਿਲੋ ਮਹੀਂ ਦੁੱਧ ਦੇਂਦੀ।
ਠੀਕ ਹੈ।
ਤੇ ਕੋਈ ਵੀਰ ਭਰਾ ਆਪਣਾ ਅੰਦਾਜ਼ਾ ਲਾ ਕੇ ਮੈਂਹ ਲੈਣੀ, ਜਿਹੜੀ ਗੱਲ ਆ, ਪਰ ਅਸਲੀ ਚੀਜ਼ ਆ ਜਿਹਨੂੰ ਕਹਿੰਦੇ ਮਹੀਂ ਆ।
ਠੀਕ ਹੈ। ਦੇਖੋ ਜੀ।
ਇਹ ਤੇ ਜਿੱਥੇ ਦੋ ਤਿੰਨ ਮਹੀਆਂ ਰੱਖਣੀਆਂ, ਇਹ ਵੀਰ ਭਰਾ ਕੋਈ ਇੱਕ ਹੀ ਮੈਂਹ ਚੋਈ ਜਾਵੇ ਨਾ।
ਬਿਲਕੁਲ ਬਿਲਕੁਲ ਸਹੀ ਗੱਲ ਆ।
ਤੇ
ਤੇ ਬੱਚਾ ਕੀ ਮਗਰ ਆ ਗਿਆ?
ਮਗਰ ਵੀਰ ਜੀ ਇਹਦੇ ਕਟਾ ਜੇ।
ਕਟਾ ਆ ਗਿਆ। ਤੇ ਵੇਖੋ ਲੇਵੇ ਵਾਲੀ ਕੁਆਲਿਟੀ ਵਾਲੀ।
ਪਰ ਵੀਰ ਇੱਕ ਗੱਲ ਹੈਗੀ ਆ, ਜਿਹੜੇ ਵੀਰ ਭਰਾ ਨੇ ਮਹੀਂ ਲੈਣੀ, ਉਹ ਕਹਿੰਦਾ ਵੀ ਅਸੀਂ ਗੱਭਣ ਮਹੀਂ ਨੂੰ ਹੁਣ ਤੱਕ ਹੀ ਵੰਡ ਪਾਉਂਦੇ ਰਹੇ 5 ਕਿਲੋ ਇੱਕ ਟਾਈਮ ਦਾ।
ਹਾਂਜੀ, ਠੀਕ ਹੈ।
ਵੰਡ ਦਾ ਖੁੱਲਾ ਖਾਂਦੀ 10 ਕਿਲੋ ਮਹੀਂ
ਸਹੀ ਗੱਲ ਬਾਈ ਜੀ, ਤਾਂ ਹੀ ਏਡਾ ਅਡਰ ਬਣਿਆ ਆ ਤੇ ਜੇ ਸੇਵਾ ਕੀਤੀ ਇਹਨਾਂ ਨੇ ਤੇ।
ਤਾਂ ਹੁਣ ਤੱਕ ਵੰਡ ਦਾ ਪਾਉਂਦੇ ਰਹੇ, ਜਿਹੜੀ ਗੱਲ ਆ, ਪਰ ਮੈਂਹ ਦੁੱਧ ਕੱਢਦੀ ਹੈ ਗਰੰਟੀ ਨਾਲ।
ਠੀਕ ਹੈ।
ਇਸ ਤਰ੍ਹਾਂ ਦੀ ਮਹੀਂ ਕੱਟਾ ਦਿੱਤਾ।
ਤੇ ਦੱਸੋ ਬਾਈ ਜੀ ਫਿਰ ਕੀ ਪ੍ਰਾਈਜ਼ ਇਹਦਾ?
ਮੁੱਲ ਵੀਰ ਮਹੀਂ ਦਾ ਭਾਵੇਂ ਕਰਾਉਣ ਨੂੰ 30 35 ਜੋ ਮਰਜੀ, ਪੂਰੀ ਮਹੀਂ ਦੁੱਧ ਵਾਲੀ ਆ।
ਹਾਂਜੀ ਹਾਂਜੀ,
1.25 ਲੱਖ ਦੀ ਹਾਂ ਨਾ ਮਹੀਂ ਦੇਣੀ ਆ, 1.25 ਲੱਖ ਦੀ।
1.25 ਲੱਖ ਦੀ। ਠੀਕ ਹੈ ਭੋਲੇ ਜੀ, ਥੋੜਾ ਬੜਾ।
ਪਰ ਵੱਡੀ ਮਹੀਂ
ਕਰਦਾ 2000 ਮਾਨ ਵੀਰ ਜੀ।
ਲਓ ਜੀ, ਇੱਕ ਤੇਈ ਦੀ ਬਾਈ ਕਹਿੰਦਾ ਹਾਂ ਨਾ ਹੀ।
ਇੱਕ ਤੇਈ ਦੀ ਮਹੀਂ ਦਵਾਂਗੇ, ਪਰ ਵੀਰ ਭਰਾ ਉੱਤੇ ਆ ਕੇ ਪਰਖਾ ਲਵੇ, 80,000 ਦੀ ਮਹੀਂ ਖੜੀ ਖਲੋਤੀ ਉਤਰਾ ਹੀ ਆ ਜਿੱਡੀ ਮਹੀਂ ਆ।
ਇੱਕ ਤੇਈ ਵਾਲਾ ਬਸ ਉਹ ਸਹੀ ਗੱਲ ਆ। ਇੱਕ ਤੇਈ ਵਾਲਾ ਮੇਰਾ ਭਰਾ ਫੋਨ ਕਰੇ ਜਿਹਨੇ ਸਾਈ ਪਾਉਣੀ ਆ, ਤੇ ਬਾਈ ਕਹਿੰਦਾ 2000 ਸਵਾ ਚੋਂ 30, ਇੱਕ ਇੱਕ 30 ਮੁੱਲ ਆ, ਸਵਾ ਦੀ ਕਰਕੇ ਤੇ ਮੁੱਲ ਇੱਕ ਤੇਈ ਦੀ ਬਾਈ ਕਹਿੰਦਾ ਹਾਂ ਨਾ ਹੀ ਦਵਾਂਗੇ। ਤੇ ਵੇਖੋ।
ਪਰ ਜਿਹੜਾ ਵੀਰ ਭਰਾ ਮੈਂਹ ਲੈ ਗਿਆ ਨਾ, ਇੱਕ ਆਹ ਚੀਜ਼ਾਂ ਵੇਖ ਕੇ ਫੀਤਾ ਲੈ ਆਵੇ ਉਤੋਂ ਮੈਂ ਨੂੰ ਮਿਲ
ਠੀਕ ਜੀ,
ਭਾਂਡਾ ਵੇਖੋ ਤੁਸੀਂ ਪਹਿਲਾਂ।
ਕੇ ਖੜੇ ਕਿ ਕੀ ਚੀਜ਼ ਆ ਮਹੀਂ।
ਤਾਂ ਜਾ ਵੇਖੋ ਜੀ, ਸਹੀ ਗੱਲ ਬਾਈ ਜੀ,
HF ਗਾਈ ਵੀ ਨਹੀਂ ਇੰਨੀ ਬਣਦੀ ਜਿੰਨੀ ਥੱਲੇ ਬਣੀ ਐ।
ਸਹੀ ਗੱਲ ਬਾਈ ਜੀ, ਬਿਲਕੁਲ ਸਹੀ। ਰਾਜਾ ਰਾਜਾ ਮੱਝ ਆ।
ਮੈਂ ਨੂੰ ਵੀਰ ਹੁਣੀ ਕਹਿੰਦੇ ਆ ਵੀ ਟਾਈਮ ਲਾ ਦਿੰਦੇ ਆ, ਹੁਣ ਇਹਨੂੰ ਦੱਸੋ ਕਿੱਥੋਂ ਟਾਈਮ ਲਾ ਦਾਂਗੇ?
ਸਹੀ ਗੱਲ ਹੈ।
ਜਿਹੜੀ ਗੱਲ
ਇਹ ਜਿੰਨਾ ਵੰਡ ਛੰਡ ਪਾਓਗੇ ਉਨੀ ਚੀਜ਼ ਬਣਨੀ।
ਰਾਜਾ ਜੇ ਰਾਜਾ ਆਖੇ ਰਾਜਾ ਮੱਝ ਆ।
ਹਾਂਜੀ,
ਮੈਂ ਨਾ ਵੀ ਵੀਰ ਬੜੇ ਬੜੇ ਹੰਸ ਆ, ਅਸੀਂ ਪਹਿਲੇ ਦਿਨੋਂ ਕਹਿੰਦੇ ਵੀ ਇਹ ਪੰਜਾਬ ਆ, ਇਹ ਤੇ ਬੜਾ ਬੜਾ ਗੱਭਰੂ ਜਵਾਨ ਤੇ ਬੜੀ ਬੜੀ ਮਹੀਂ ਤੇ ਹਰ ਇੱਕ ਚੀਜ਼ ਇੱਥੇ ਪੂਰੀ।
ਹਾਂ ਠੀਕ ਜੀ, ਠੀਕ ਜੀ, ਹਾਂਜੀ ਠੀਕ ਜੀ, ਠੰਡੀ ਸੀਲ ਆ ਵਧੀਆ।
ਪੰਜਾਬ ਤੋਂ।
ਠੀਕ ਹੈ ਬਾਈ ਜੀ।
ਇਹ ਦੋਂਦੀ ਆ ਵੀਰ ਜੀ, ਮੂੰਹੋਂ ਦੋ ਦੰਦ, ਮਗਰ ਕੱਟੀ ਜਿਹਦੇ।
ਲਓ ਜੀ, ਦੋ ਦੰਦ ਝੋਟੀ ਆ ਗਈ।
ਦੋਂਦੀ ਝੋਟੀ ਮਗਰ ਕੱਟੀ, 20 ਦਿਨ ਸੂਈ ਨੂੰ ਹੋਏ ਆ
ਠੀਕ ਜੀ,
ਤੇ 10 ਕਿਲੋ ਝੋਟੀ ਕੋਲ ਦੁੱਧ ਆ ਵਧੀਆ,
ਪਰ ਇਹ ਵੀ ਹਿਸਾਬ ਨਾਲ ਬੈਂਦੀ ਆ।
10 ਲੀਟਰ।
ਬਹੁਤ ਜ਼ਿਆਦਾ ਠੰਡੀ ਆ,
ਹਾਂਜੀ
ਤੇ ਸਿੰਗੀ ਵੇਖੋ, ਰੁਪਈਆ ਨਹੀਂ ਮੰਗਦੇ, ਐ ਘੱਟ ਘੱਟ ਲੱਗੀ।
ਬੜੀ ਜ਼ਿਆਦਾ ਸਿੰਗੀ ਚੰਗੀ ਲੱਗੀ ਕੱਟੀ ਨੂੰ।
ਠੀਕ ਜੀ,
ਤੇ ਜਿਹਨੂੰ ਕਹਿੰਦੇ ਇੱਕ ਟੌਪ ਦੀ ਕੱਟੀ ਆਲੇ ਦੁਆਲਿਓਂ ਹੀ।
ਹਾਂਜੀ
ਤੇ ਇਹ ਆ ਵੀ ਵੀਰ ਚਾਰ ਸੂਏ ਚੋਲੇ, ਪੰਜ ਚੋਲੇ, ਜਿੱਦਾਂ ਦਾ ਕੱਟੀ ਨੂੰ ਸਿੰਗ ਲੱਗਾ ਫੇਰ ਕੱਟੀ
ਹਾਂਜੀ। ਤੇ ਗਾਂ ਇਹ ਚਾਰ ਪੰਜ ਸੂਏ ਚੋਇਆਂ ਵੀ ਰਕਮ ਦੀ ਆ।
ਰਕਮ ਦੀ
ਹਾਂ, ਫੇਰ ਰਕਮ ਦੀ ਆ ਕੇ
ਲੈ ਆਓ ਵੀਰ
ਵੱਧ ਵੇਖੋ,
ਹਿਸਾਬ ਲਾਓ,
ਜੀ, ਲੈ ਆਓ,
ਬਹੁਤ ਜ਼ਿਆਦਾ ਚੰਗੀ ਆ,
ਇਹ ਵਾਧੇ ਬੰਦੀ ਆ ਕੇ।
ਲੈ ਆਓ।
ਦੇਖੋ ਸਿੰਗੀ ਵੇਖੋ ਤੁਸੀਂ ਪਹਿਲਾਂ।
ਦੇਖੋ ਝੋਟੀ ਪੂਰੀ ਬੰਬ ਝੋਟੀ ਹੈ।
ਸਾਰੀ ਸਿਰੇ ਦੀ ਝੋਟੀ ਵੀਰ,
ਗਰਮੀਆਂ ਆ ਗਈਆਂ, ਆਪਣੇ ਕੋਲ ਫਰਿੱਜਾਂ ਲਿਆਉਂਦੇ ਹੁਣ।
ਠੀਕ ਹੈ, ਫਰਿੱਜਾਂ ਚਾਹੀਦੀਆਂ।
ਠੰਡੀ ਸੀਲ ਤੇ ਕੁਆਲਿਟੀ ਵਾਲੀ।
ਠੀਕ ਹੈ, ਦੱਸੋ ਜੀ ਬਾਈ, ਕੀ ਮੁੱਲ ਇਹਦਾ?
ਮੁੱਲ ਵੀਰ ਜੋ ਮਰਜ਼ੀ ਕਰੀਏ, ਬਿਲਕੁਲ ਜਾਇਜ਼, ਜਿੰਨੇ ਦੀ ਦੇ ਦੇਣੀ ਭਾਅ ਨਾ।
ਹਾਂਜੀ। ਹਾਂਜੀ।
ਮੁੱਲ 85, 80, 75,000 ਦੀ ਐਂਡ।
74,000 ਦੀ ਚਲੋ ਯਾਰ 74,000 ਦੀ
ਜਾਂ ਚਲੋ 74,000 ਦੀ।
ਠੀਕ ਆ, 74,000 ਦੀ ਬਾਈ ਕਹਿੰਦਾ ਐਂਡ ਝੋਟੀ ਦਵਾਂਗੇ ਤਾਂ ਵਧੀਆ ਠੰਡੀ
ਲਿਆਂਦਾ ਹਾਂਜੀ।
ਆ ਵੈੜ ਵੀਰ ਤਾਜੀ ਸੂਈ ਆ,
ਸੀਲ ਹੈ। ਠੀਕ, ਖੋਲੋ ਜੀ।
ਇਹਦੇ ਮਗਰ ਵੀਰ ਜੀ ਕੱਟੀ ਹੈ,
ਕੱਟੀ ਜੀ, ਕੱਟੀ ਆ।
ਮਗਰ ਕੱਟੀ ਆ ਜੀ।
ਕੱਟੀ ਆ ਇਹ ਬਿੱਲੋ ਕੱਟੀ ਆ ਗਈ ਮਗਰ ਇਹਦੇ।
ਬੱਚਾ ਵੀਰ ਪਹਿਲਾਂ ਵਿਖਾਓ ਜਿਹੜੀ ਗੱਲ ਹੈ, ਕੱਟੀ ਮਗਰ ਪੂਰੀ ਕਾਇਮ ਆ।
ਠੀਕ ਠੀਕ ਠੀਕ, ਕੱਟੀ ਮਗਰ ਆ ਗਈ ਜੀ, ਠੰਡੀ।
ਵਛੀ ਸੂਈ ਆ ਵੀਰ, ਤਾਜੀ ਸੂਈ ਰਾਤ ਦੀ,
ਹਾਂਜੀ। ਬੱਚਾ ਕੀ ਮਗਰ?
ਵਛਾ ਜੇ ਵੀਰ ਜੀ ਦੇ ਮਗਰ।
ਮਗਰ ਵਛਾ ਆ, ਤਾਜੀ ਸੂਈ ਰਾਤ ਦੀ।
ਹਾਂਜੀ।
ਪਰ ਜਿਹੜਾ ਵੀਰ ਭਰਾ ਵੈੜ ਲੈ ਗਿਆ ਨਾ ਵੀ ਗਾਂਹ ਗਰਮੀਆਂ ਦੇ ਵਿੱਚ ਪੂਰੀ ਕਾਢ ਕੱਢਣ ਵਾਲੀ ਵੈੜ ਆ, ਕਰੋਸ ਆ।
ਠੀਕ ਹੈ। ਹਾਂਜੀ ਹਾਂਜੀ। ਠੀਕ ਜੀ, ਕਰੋਸ ਆ ਗਈ ਜੀ।
ਵਛੀ ਪਹਿਲੇ ਸੂਏ 18 ਕਿਲੋ ਚੱਲੀ ਆ, ਦੂਜਾ ਸੂਆ ਤਾਜੀ ਸੂਈ ਜੇ,
ਹਾਂਜੀ। ਤੇ ਅਜੇ ਤਾਜੀ ਸੂਈ, ਜੀ ਜੂਰ ਪੈ ਗਈ ਆ।
ਜੇਰ ਵਧੀਆ ਪੈ ਗਈ ਵੀਰ, ਤੇ ਕੱਲ੍ਹ ਦੀ ਸੂਈ ਆ, ਤੇ ਜਵਾਬ ਸਮਾ ਦੀ ਇੱਕ ਨੰਬਰ ਆ।
ਹਾਂਜੀ ਹਾਂਜੀ ਹਾਂਜੀ। ਠੀਕ ਜੀ,
ਨਾ ਇਹਨੇ ਗਰਮੀ ਮਨਾਉਣੀ ਆ ਤੇ ਨਾ ਇਹਨੇ ਠੰਡ ਮਨਾਉਣੀ।
ਪੂਰੀ ਕੁਆਲਿਟੀ ਵਾਲੀ ਨਾ, ਠੰਡੀ ਸੀਲ ਰਹਿ ਯਾਰਾ।
ਜਵਾਬ ਲੱਗਾ ਮੇਰੇ ਚੰਗਾ ਪੋਲਾ ਵੀਰ ਜੀ, ਪੋਲਾ ਭਰਾ ਨਿਆਣਾ ਜੋ ਵੇ ਨਾ ਜਵਾਬ ਪੋਲਾ ਲੱਗਾ, ਉਂਗਲ ਉਂਗਲ ਮੋਟੀ ਧਾਰਿਆ।
ਚਵਾ ਚੂ ਪੁੱਲ ਲਗਾ ਬਾਈ ਜੀ। ਠੀਕ ਜੀ, ਠੀਕ ਜੀ। ਦੇਖੋ ਠੰਡੀ ਸੈਰ ਵੈੜ ਆ ਗਈ, ਬਹੁਤ ਸੋਹਣੀ ਡੱਬੀ ਤੇ ਜੀ।
ਬਹੁਤ ਚੰਗੀ ਵੱਛੀ ਆ ਵੀਰ, ਸਾਫ ਸੁਥਰੀ ਤੇ ਕੱਦ ਕਾਠ ਪੂਰਾ ਵੱਡਾ। ਜਿੱਦਾਂ ਜਿੱਡਾ ਵੈੜ ਦਾ ਵੀਰ ਕੱਦ ਕਾਠ ਆ ਨਾ, ਪੂਰੀ ਵੱਛੀ ਵੱਡੀ ਆ।
ਹਾਂਜੀ ਹਾਂਜੀ ਹਾਂਜੀ।
ਪਹਿਲਾਂ ਵੀਰ ਗੱਭਣ ਦਾ ਮੁੱਲ ਵੱਛੀ ਤੇ ਜ਼ਿਆਦਾ ਕਰੀ ਗਏ ਆ, ਵੱਛੀ ਉਹਨਾਂ ਦੀ ਦੁੱਧ ਵਾਲੀ ਸੀ ਤੇ ਬਹੁਤ ਜ਼ਿਆਦਾ ਚੰਗੀ ਆ।
ਠੀਕ ਜੀ। ਹਾਂਜੀ ਹਾਂਜੀ। ਠੀਕ ਜੀ।
ਤੇ ਮੁੱਲ ਵੀਰ ਬਿਲਕੁਲ ਜਾਇਜ਼ ਵੱਛੀ ਦਾ ਕਰਨਾ ਜਿੰਨੇ ਦੀ ਦੇ ਦੇਣੀ ਆ।
ਹਾਂਜੀ
ਵੱਛੀ ਸਮੇਂ ਦੇ ਹਿਸਾਬ ਨਾਲ 70 75 ਦੀ, ਪਰ ਉਹ ਮੁੱਲ ਨਹੀਂ ਅਸੀਂ ਕਰਨਾ, ਬਿਲਕੁਲ ਜਾਇਜ਼ ਮੁੱਲ 60 ਦੋ ਛੱਡ ਦਾਂਗੇ, 58,000 ਦੀ
ਹਾਂਜੀ ਹਾਂਜੀ। 60 ਥੋੜਾ ਆ।
55,000 ਦੀ ਚਲੋ ਹਾਂ ਨਾ 55 ਵਾਲਾ ਵੀਰ ਹੁਣ ਫੋਨ ਕਰੇ, 54 ਵਾਲਾ ਨਾ ਕਰੇ ਮੇਰਾ ਵੀਰ।
ਐਂਡ। 55 ਵਾਲਾ ਵੀਰ ਫੋਨ ਕਰੇ ਜਿਹੜੀ ਗੱਲ ਐਂਡ, ਪਰ ਵੱਡੀ ਵੱਛੀ
ਠੀਕ
ਸ਼ੋਰ ਛੱਪਾ ਵਿੱਚੇ ਕਰਤਾ ਜੀ। ਸ਼ੋਰ ਛੱਪਾ ਸਭ ਕੁਝ ਕਰਤਾ ਜੀ ਹੁਣ ਐਂਡ
ਵਜਨ ਵੇਖ ਕੇ ਸਭ ਕੁਝ
ਠੀਕ ਜੀ।
ਹੀ ਕਰਤਾ ਜੀ।
ਵੇਖ ਕੇ ਵੱਛੀ ਦਾ ਫੇਰ ਫੋਨ ਕਰੇ। ਦੁੱਧ ਵੀ 20 ਕਿਲੋ ਵਾਲੀ ਵੱਛੀ ਹੈ, ਚੰਗੀ ਸਾਫ ਸੁਥਰੀ
ਸੇਵਾ ਕਰੇ ਤੇ ਦੁੱਧ ਦਊਗੀ ਹਨਾ,
ਹਾਂਜੀ,
ਪੂਰੀ ਵੱਡੀ ਵੱਛੀ।
ਸਹੀ ਗੱਲ ਹਨਾ। ਹਾਂ।
ਬਾਕੀ ਵੀਰ ਜੀ, ਵੀਰ ਜਦੋਂ ਅਸੀਂ ਸਾਈ ਪਵਾਉਂਦੇ ਆ ਨਾ ਕਿਸੇ ਕੋ
ਸੇਵਾ ਵੀਰ ਵੱਧ ਤੋਂ ਵੱਧ ਕਰਿਆ ਕਰੋ।
ਹਾਂਜੀ।
1000 2000 ਰੁਪਈਆ, ਤੇ ਜਾਂ ਤੇ ਇੱਥੇ ਬੰਦਾ ਜਿਹੜਾ ਧਾਰਾਂ ਮਾਰ ਲੈਂਦਾ, ਨਹੀਂ ਤੇ ਜਦੋਂ ਪੈਣੇ 'ਚ ਡੰਗਰ ਜਾਂਦਾ ਜਾਂਦਿਆਂ ਨਹੀਂ ਬਚਾ ਲੈਂਦਾ।
ਹਾਂ ਹਾਂ। ਠੀਕ ਠੀਕ ਹੈ।
ਜਦੋਂ ਡੰਗਰ ਚੱਲ ਜਾਂਦਾ ਜਾਂਦਿਆਂ ਨਹੀਂ ਬਚਾ ਲੈਂਦਾ।
ਹਾਂਜੀ
ਬਾਕੀ ਇਹ ਆ ਵੀ ਵੀਰ ਜਿਹੜਾ ਕੋਈ ਜਦੋਂ ਅਸੀਂ 1000 2000 ਤੇ ਆਪਣੀ ਮੈਂਹ ਘੱਲ ਦਿੰਨੇ ਇੱਥੋਂ, ਜੇ ਸਾਨੂੰ ਯਕੀਨ ਆ ਮਹੀਂ ਦੇ, ਤੇ ਇਹ ਥੋੜਾ ਵਿਸ਼ਵਾਸ ਕਰਿਆ ਕਰੋ ਵੀ ਜੇ ਕੋਈ ਭੈਣ ਭਰਾ ਡੰਗਰ ਘੱਲਦਾ ਨਾ 1000 2000 ਤੇ ਸਾਈ ਦੇ, ਜੇ ਉਹਦਾ ਡੰਗਰ ਚੰਗਾ ਤੇ ਫੇਰ ਕੋਈ ਘੱਲਦਾ।
ਹਾਂਜੀ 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 ਹਾਂਜੀ। ਬੇਫੇਰ ਗੱਲ ਦਾ ਸਹੀ ਗੱਲ ਹੈ, ਨਹੀਂ ਕੋਈ ਸਾਰੀ ਰਕਮ।
ਨਹੀਂ ਤੇ ਅੱਜ ਤੱਕ ਕੋਈ ਬੰਦਾ ਇਹ ਆਖੇ, ਕਦੀ ਨਹੀਂ ਕਿਸੇ ਨੂੰ ਆਖਿਆ ਸਾਰੇ ਪੈਸੇ ਅਕਾਊਂਟ 'ਚ ਪਾ ਦੇ।
ਠੀਕ ਜੀ।
ਸਾਈ 1000 2000 ਪਾਉਂਦੇ ਆ, ਗੱਡੀ ਹੱਥ ਲਾਈ
ਯਾਰ ਜੇ ਸਾਨੂੰ ਆਪਣੇ ਡੰਗਰ ਤੇ ਮਾਣ ਆ ਤੇ ਇਦਾਂ ਡੰਗਰ ਘਲੀ ਦਾ ਜਿਹੜੀ ਗੱਲ ਆ।
ਹਾਂਜੀ ਹਾਂਜੀ। ਸਹੀ ਗੱਲ ਆ।
ਬਾਕੀ ਆ ਵੀ ਵੀਰ ਜੀ, ਜੇ ਪਹਿਲਾਂ ਜਦੋਂ ਸਾਈ ਪਾ ਜਾਂਦੇ ਜਾਂ ਫਿਰ ਇੱਥੇ ਬੱਚਾ ਲਵਾ ਕੇ ਫੇਰ ਲੱਦ ਲਿਆ ਕਰੋ।
ਠੀਕ ਜੀ।
ਹਾਂਜੀ, ਬਾਕੀ ਵੀਰ ਜੀ ਡੰਗਰ ਕਿਸੇ ਵੇਲੇ ਜਾ ਕੇ ਗੱਡੀ ਜਦੋਂ ਸਫ਼ਰ 'ਚ ਜਾਂਦਾ ਘੰਟਾ ਖਲੋ ਕੇ ਬੱਚਾ ਲੈਂਦੀ।
ਠੀਕ ਜੀ।
ਹਾਂਜੀ, ਬਾਕੀ ਫੋਨ ਨੰਬਰ ਆਪਣਾ ਹੈਗਾ 8427407053, ਨਾਮ ਮਾਣਾ ਤੇ ਪਿੰਡ ਭੋਮਾ।
ਹਾਂਜੀ ਹਾਂਜੀ। ਪਿੰਡ ਭੋਮਾ। ਤੇ ਲਾਈਕ ਕਮੈਂਟ ਸ਼ੇਅਰ ਜਰਾ ਖਿੱਚ ਕੇ ਰੱਖੋ ਹਨਾ।
ਵੱਧ ਤੋਂ ਵੱਧ ਖਿੱਚ ਕੇ ਕਮੈਂਟ ਮਾਰਿਆ ਕਰੋ, ਜੇ ਨਗੀਨੇ ਚੰਗੇ ਜਾਪਦੇ ਆ ਤੁਹਾਨੂੰ ਤੇ ਵੱਧ ਤੋਂ ਵੱਧ ਕਮੈਂਟ ਮਾਰਿਆ ਕਰੋ।
ਹਾਂਜੀ। ਠੀਕ ਜੀ।
ਕੱਲ ਨੂੰ ਫੇਰ ਆਉਣੀਆਂ ਝੋਟੀਆਂ ਵੱਡੀਆਂ।
ਠੀਕ ਹੈ, ਵੱਡੀਆਂ ਝੋਟੀਆਂ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।